ਗੁਲਾਬ ਦਾ ਫੁੱਲ ਪਿਆਰ, ਖੂਬਸੂਰਤੀ ਤੇ ਭਾਵਨਾਵਾਂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। Rose Day ਦੇ ਮੌਕੇ ਤੇ ਗੁਲਾਬ ਦੇਣਾ ਇੱਕ ਖਾਸ ਪਰੰਪਰਾ ਹੈ, ਜੋ ਪਿਆਰ ਤੇ ਸਨਮਾਨ ਨੂੰ ਜ਼ਾਹਿਰ ਕਰਨ ਦਾ ਇੱਕ ਤਰੀਕਾ ਹੈ। ਵੈਲੈਂਟਾਈਨ ਡੇ ਤੋਂ ਇੱਕ ਹਫ਼ਤਾ ਪਹਿਲਾਂ ਵੈਲੈਂਟਾਈਨ ਵੀਕ ਸ਼ੁਰੂ ਹੋ ਜਾਂਦਾ ਹੈ। ਇਸ ਦੀ ਸ਼ੁਰੂਆਤ Rose Day ਤੋਂ ਹੁੰਦੀ ਹੈ। ਹਰ ਰੰਗ ਦੇ ਗੁਲਾਬ ਦਾ ਇੱਕ ਖਾਸ ਮਤਲਬ ਹੁੰਦਾ ਹੈ, ਜੋ ਭਾਵਨਾਵਾਂ ਨੂੰ ਗਹਿਰਾਈ ਨਾਲ ਜ਼ਾਹਿਰ ਕਰਦਾ ਹੈ। ਆਓ ਜਾਣਦੇ ਹਾਂ ਕਿ ਵੱਖ-ਵੱਖ ਰੰਗਾਂ ਦੇ ਗੁਲਾਬ ਦਾ ਮਤਲਬ ਕੀ ਹੁੰਦਾ ਹੈ ਅਤੇ ਕਿਸ ਮੌਕੇ ਤੇ ਕਿਹੜਾ ਰੰਗ ਚੁਣਨਾ ਸਹੀ ਹੋਵੇਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਰੈੱਡ ਰੋਜ਼ ਦੀ। ਲਾਲ ਗੁਲਾਬ ਪ੍ਰੇਮ ਤੇ ਜਨੂੰਨ ਦਾ ਪ੍ਰਤੀਕ ਹੈ। ਇਹ ਰੋਮਾਂਸ ਤੇ ਗਹਿਰੀ ਭਾਵਨਾਵਾਂ ਨੂੰ ਦਰਸਾਉਂਦਾ ਹੈ। Rose Day ਤੇ ਲਾਲ ਗੁਲਾਬ ਦੇਣਾ ਇਹ ਸੰਕੇਤ ਹੁੰਦਾ ਹੈ ਕਿ ਤੁਸੀਂ ਕਿਸੇ ਲਈ ਕਾਫੀ ਡੂੰਘੀ ਭਾਵਨਾ ਰੱਖਦੇ ਹੋ। ਇਹ ਫੁੱਲ ਨੂੰ ਪ੍ਰੇਮੀ ਸਭ ਤੋਂ ਜ਼ਿਆਦਾ ਪਸੰਦ ਕਰਦੇ ਹਨ ਅਤੇ ਅਕਸਰ ਵੈਲੈਂਟਾਈਨ ਡੇ ਜਾਂ ਰੋਮਾਂਟਿਕ ਮੌਕਿਆਂ ਤੇ ਇੱਕ ਦੂਜੇ ਨੂੰ ਦਿੰਦੇ ਹਨ। ਆ ਹੁਣ ਗੱਲ ਕਰਦੇ ਹਾਂ ਪਿੰਕ ਰੋਜ਼ ਦੀ। ਗੁਲਾਬੀ ਗੁਲਾਬ ਕੋਮਲਤਾ, ਪ੍ਰਸੰਨਤਾ ਤੇ ਧੰਨਵਾਦ ਦਾ ਪ੍ਰਤੀਕ ਹੁੰਦਾ ਹੈ। ਹਲਕੇ ਰੰਗ ਦੇ ਗੁਲਾਬ ਮਾਸੂਮੀਅਤ ਤੇ ਮਿਠਾਸ ਨੂੰ ਦਰਸਾਉਂਦੇ ਹਨ, ਜਦੋਂ ਕਿ ਗਹਿਰੇ ਗੁਲਾਬੀ ਰੰਗ ਦੇ ਗੁਲਾਬ ਧੰਨਵਾਦ ਤੇ ਪ੍ਰਸ਼ੰਸਾ ਨੂੰ ਜ਼ਾਹਰ ਕਰਦੇ ਹਨ। ਇਹ ਫੁੱਲ ਦੋਸਤਾਂ ਤੇ ਪਰਿਵਾਰਕ ਮੈਂਬਰਾਂ ਨੂੰ ਦੇਣ ਲਈ ਇੱਕ ਵਧੀਆ ਆਪਸ਼ਨ ਹੈ। ਹੁਣ ਗੱਲ ਕਰਦੇ ਹਾਂ ਵਾਈਟ ਰੋਜ਼ ਦੀ। ਸਫੇਦ ਗੁਲਾਬ ਸ਼ੁੱਧਤਾ, ਮਾਸੂਮੀਅਤ ਤੇ ਨਵੀਂ ਸ਼ੁਰੂਆਤ ਦਾ ਪ੍ਰਤੀਕ ਹੈ। ਇਹ ਫੁੱਲ ਸ਼ਾਂਤੀ ਤੇ ਸਨਮਾਨ ਨੂੰ ਵੀ ਦਰਸਾਉਂਦਾ ਹੈ। ਸਫੇਦ ਗੁਲਾਬ ਅਕਸਰ ਵਿਆਹ ਤੇ ਧਾਰਮਿਕ ਸਮਾਗਮਾਂ ਵਿੱਚ ਵਰਤਿਆ ਜਾਂਦਾ ਹੈ। ਇਸ ਨੂੰ ਕਿਸੇ ਨੂੰ ਆਸ਼ੀਰਵਾਦ ਦੇਣ ਜਾਂ ਨਵੀਂ ਸ਼ੁਰੂਆਤ ਦੀ ਸ਼ੁਭ ਕਾਮਨਾਵਾਂ ਦੇਣ ਲਈ ਦਿੱਤਾ ਜਾ ਸਕਦਾ ਹੈ। ਪੀਲਾ ਗੁਲਾਬ ਖੁਸ਼ੀ, ਦੋਸਤੀ ਤੇ ਉਤਸ਼ਾਹ ਦਾ ਪ੍ਰਤੀਕ ਹੁੰਦਾ ਹੈ। ਇਹ ਫੁੱਲ ਦੋਸਤੀ ਤੇ ਤੁਹਾਡੀ ਸਮਝ ਨੂੰ ਦਰਸਾਉਂਦਾ ਹੈ। ਪੀਲੇ ਗੁਲਾਬ ਕਿਸੇ ਦੋਸਤ ਨੂੰ ਦੇ ਕੇ ਉਸ ਦੀ ਖੁਸ਼ੀ ਤੇ ਸਫਲਤਾ ਦੀ ਕਾਮਨਾ ਕਰ ਸਕਦੇ ਹੋ। ਹਾਲਾਂਕਿ ਕੁਝ ਸੱਭਿਆਚਾਰਾਂ ਵਿੱਚ ਪੀਲੇ ਗੁਲਾਬ ਨੂੰ ਵਿਦਾਈ ਜਾਂ ਅਲੱਗ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਨਾਰੰਗੀ ਗੁਲਾਬ ਉਤਸ਼ਾਹ ਅਤੇ ਐਨਰਜੀ ਦਾ ਪ੍ਰਤੀਕ ਹੈ। ਇਹ ਫੁੱਲ ਕਿਸੇ ਨੂੰ ਪ੍ਰੇਰਿਤ ਕਰਨ ਜਾਂ ਕਿਸੇ ਦੀਆਂ ਉਪਲਬਧੀਆਂ ਨੂੰ ਸਨਮਾਨ ਦੇਣ ਲਈ ਇੱਕ ਵਧੀਆ ਆਪਸ਼ਨ ਹੈ। ਨਾਰੰਗੀ ਗੁਲਾਬ ਰੋਮਾਂਟਿਕ ਅਤੇ ਪਲੇਟੋਨਿਕ ਦੋਵੇਂ ਤਰ੍ਹਾਂ ਦੇ ਰਿਸ਼ਤਿਆਂ ਵਿੱਚ ਇਸਤੇਮਾਲ ਕੀਤਾ ਜਾ ਸਕਦਾ ਹੈ। ਬੈਂਗਣੀ ਗੁਲਾਬ। ਬੈਂਗਣੀ ਗੁਲਾਬ ਗੁਪਤ ਆਕਰਸ਼ਣ ਤੇ ਅਸਲੀ ਭਾਵਨਾ ਦਾ ਪ੍ਰਤੀਕ ਹੈ। ਇਹ ਫੁੱਲ ਕਿਸੇ ਨੂੰ ਖਾਸ ਮਹਿਸੂਸ ਕਰਾਉਣ ਲਈ ਸਹੀ ਹੈ। ਬੈਂਗਣੀ ਗੁਲਾਬ ਅਕਸਰ ਉਹਨਾਂ ਨੂੰ ਦਿੱਤਾ ਜਾਂਦਾ ਹੈ ਜਿਨ੍ਹਾਂ ਨੂੰ ਤੁਸੀਂ ਬਹੁਤ ਸਨਮਾਨ ਕਰਦੇ ਹੋ। ਬਲੈਕ ਰੋਜ਼। ਕਾਲਾ ਗੁਲਾਬ ਦੁੱਖ, ਵਿਦਾਈ ਤੇ ਅੰਤ ਦਾ ਪ੍ਰਤੀਕ ਹੈ। ਹਾਲਾਂਕਿ ਇਹ ਫੁੱਲ ਗੁਪਤ ਤੇ ਨਾਟਕੀਤਾ ਨੂੰ ਵੀ ਦਰਸਾਉਂਦਾ ਹੈ। ਕਾਲੇ ਗੁਲਾਬ ਨੂੰ ਅਕਸਰ ਸਾਹਿਤ ਤੇ ਕਲਾ ਵਿੱਚ ਪ੍ਰਤੀਕਾਤਮਕ ਰੂਪ ਵਿੱਚ ਵਰਤਿਆ ਜਾਂਦਾ ਹੈ। ਇਹ ਅਸਲ ਜ਼ਿੰਦਗੀ ਵਿੱਚ ਘੱਟ ਹੀ ਦਿੱਤਾ ਜਾਂਦਾ ਹੈ, ਕਿਉਂਕਿ ਇਹ ਨਕਾਰਾਤਮਕ ਭਾਵਨਾਵਾਂ ਨਾਲ ਜੋੜਿਆ ਜਾਂਦਾ ਹੈ। ਨੀਲਾ ਗੁਲਾਬ। ਨੀਲਾ ਗੁਲਾਬ ਗੁਪਤ ਤੇ ਅਦਭੁਤ ਦਾ ਪ੍ਰਤੀਕ ਹੈ। ਇਹ ਫੁੱਲ ਉਹਨਾਂ ਲੋਕਾਂ ਨੂੰ ਦਿੱਤਾ ਜਾਂਦਾ ਹੈ ਜੋ ਕੁਝ ਅਲੱਗ ਤੇ ਅਨੋਖਾ ਚਾਹੁੰਦੇ ਹਨ। ਨੀਲੇ ਗੁਲਾਬ ਨੂੰ ਅਕਸਰ ਕ੍ਰੀਏਟਿਵ ਅਤੇ ਕਲਪਨਾਸ਼ੀਲ ਲੋਕਾਂ ਲਈ ਚੁਣਿਆ ਜਾਂਦਾ ਹੈ।